ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਤੋਕੜ ਗੱਭਣ, ਕੋਈ ਬੱਚੇ ਤੋਂ ਬਿਨਾਂ ਤੇ ਕੋਈ ਬੱਚੇ ਵਾਲੀ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ। ਤੇ ਅੱਜ ਕਿੰਨੀਆਂ ਵੇਚਣ ਵਾਲੀਆਂ ਫਿਰ?
ਚਾਰ ਜੀ ਅੱਜ।
ਚਾਰ ਆ, ਦੋ ਅੰਦਰਲੀਆਂ ਵੀ ਆ।
ਹਾਂਜੀ ਹਾਂਜੀ।
ਠੀਕ ਆ। ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ। ਕਿੰਨੇ ਚਿਰ ਦੀ ਚੱਕ ਪਾਸ 'ਚ?
ਇਹ ਵੀਰ ਜੀ ਸੱਤਾਂ ਮਹੀਨੇ ਚੱਕ ਪਾ ਜੇ, ਦੁੱਧ ਪੰਜ ਕਿਲੋ ਹੋਊਗਾ ਕੋ, ਆਪਾਂ ਚਾਰ ਕਿਲੋ ਗਰੰਟੀ ਦਵਾਂਗੇ।
ਅੱਛਾ,
ਆਈ ਆਪਣੇ ਕੋ ਦੁੱਧ ਸਤਾਰਾਂ ਸੋਲਾਂ ਸਤਾਰਾਂ ਕਿਲੋ ਆਈ ਹੈ,
ਠੀਕ ਹੈ, ਤੋਰੋ ਫਿਰ ਇੱਕ ਵਾਰੀ ਨਾ।
ਦੁੱਧ ਸੋਲਾਂ ਸਤਾਰਾਂ ਕਿਲੋ ਚੋਇਆ ਹੈ।
ਸੱਤਾਂ ਮਹੀਨਿਆਂ ਦੀ ਚੱਕ ਪਾਸ ਆ ਪੂਰੀ?
ਭਾਜੀ ਚੈੱਕ ਕਰਾ ਕੇ, ਜੇ ਕੋਈ ਸੱਤਾਂ ਤੋਂ ਘੱਟ ਕਰੇ ਤੇ ਮੈਂ ਹੀ ਘਰ ਦੇ ਵਾਪਸ ਤੇ ਭਾਵੇਂ।
ਅੱਛਾ,
ਹਾਂ,
ਬਾਕੀ ਚੰਗੀ ਭਾਰੀ ਮੱਝ ਆ, ਭਾਰੇ ਪੱਲੇ ਦੀ ਆ, ਪੂਛ ਇਹਦੀ ਏਡੀ ਕੀ ਆ, ਲੰਡੀ ਆ ਪੁੱਛ।
ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ ਨੇ ਭਾਈ, ਤੇ ਸੂਣਾ ਵੀ ਜਾ ਕੇ ਪੂਰੀ ਗਰਮੀ ਚ ਨੇ ਫਿਰ।
ਠੀਕ ਆ। ਇਹ ਆ ਵੀ ਇਹਨੇ ਸਾਰੀਆਂ ਗਰਮੀਆਂ ਦੁੱਧ ਚਵਾਉਣਾ ਇਹਨੇ ਬਾਅਦ ਚ।
ਹਾਂ, ਹੁਣ ਸਿਆਲ ਵੀ ਦੇਈ ਜਾਣਾ ਭਾਈ, ਮਹੀਨਾ ਡੇਢ ਮਹੀਨਾ ਨੇ। ਉਹਨੇ ਦਸ ਵੀ ਘੜੀ ਛੱਡੀ ਦੀ ਆ
ਬਾਕੀ ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੇ, ਤੇ ਉਸ ਤਰ੍ਹਾਂ ਵੀ ਭਾਰੀ ਆ ਮੱਝ, ਸਾਂਭੀ ਸੰਭੀ ਚੰਗੀ ਆ।
ਭਾਈ। ਸੋਲਾਂ ਸੋਲਾਂ ਕਿਲੋ ਦੁੱਧ ਨਹੀਂ ਚੋਇਆ ਜੇ।
ਅੱਛਾ,
ਹਾਂ, ਥਾਨੇ ਵੇਲੇ ਵੇਖੋ ਥੱਲੇ ਵੀ ਥਾਨੇ ਵੇਲੇ ਮਾਰੋ, ਵੇਖੋ ਸੱਜਣਾ ਨੂੰ ਚੱਡਾ ਇਹਦੇ।
ਤੇ ਸੱਤਾਂ ਮਹੀਨਿਆਂ ਦੀ ਚੱਕ ਪਾਸ ਆ ਪੂਰੀ।
ਸੱਤਾਂ ਦਾ ਭਾਈ ਘੱਟ ਹੋਊ ਤੇ ਬੇਸ਼ੱਕ ਕੋਈ ਸਾਨੂੰ ਵੀਰ ਫੋਨ ਕਰਦੇ।
ਤੇ ਤੇ ਬਾਕੀ ਆ ਥਣ ਦੇਖ ਸਕਦੇ ਜੇ ਲਾਗੇ ਤੋਂ, ਤੇ ਮਿਲਕ ਮੇਨ ਵੀ ਚੰਗੀ ਲੱਗੀ।
ਸੱਤਾਂ ਦੀ ਚੈੱਕ ਕਰਾਈਏ ਬੱਚਾ ਬਿਲਕੁਲ।
ਕਿੰਨਾ ਫਿਰ ਇਹਦਾ ਮੁੱਲ?
ਇਹ ਭਾਈ ਦੇ ਦਈਏ ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਚੋਂ ਕਰੀਏ ਕੋਈ ਮਾਨਤਾ ਨਾ।
ਦੱਸੋ ਤੁਸੀਂ ਲੈਣੀ
ਕਿੰਨੇ ਦੀ ਦਈਏ?
ਭਾਈ? ਪੂਰੇ ਸੱਠ ਹਜ਼ਾਰ ਦੀ ਮੱਝ ਦਵਾਂਗੇ।
ਅੱਛਾ, ਸੱਠ ਦੀ ਦੇ ਦੋਗੇ।
ਜਿਹੜਾ ਸੱਠ ਦੀ ਲੈ ਜਾਊਗਾ, ਹੁਣ ਸਿਆਲ ਵੀ ਦੁੱਧ ਦੁੱਧ ਜਾ ਕੇ ਚੋਵੇ, ਜਿਹੜਾ ਮਹੀਨਾ ਡੇਢ ਮਹੀਨਾ ਦੇਣਾ, ਤੇ ਗਰਮੀਆਂ 'ਚ ਫਿਰ ਸਾਰੀਆਂ ਗਰਮੀਆਂ ਚੋਵੇ ਸੌ ਪੰਦਰਾਂ ਸੋਲਾਂ ਕਿਲੋ ਦੁੱਧ।
ਅੱਛਾ, ਠੀਕ ਹੈ ਜੀ।
ਬਾਕੀ ਹੁਣ ਵੇਲੋ ਤੋਕੜ ਹੋਈ ਆ ਤੇ ਚੱਡਾ ਵੇਲੋ ਤੁਸੀਂ ਸੱਜਣਾ ਗਏ ਆ ਵੇਲੋ, ਢਿੱਲਾ ਢੁੱਲਾ ਸਭ ਹੈ।
ਬਾਕੀ ਚੰਗੀ ਚੰਗੀ ਭਰਨੀ ਆ ਜਿੱਦਾਂ ਇਹ ਤਿਆਰ ਹੋਈ, ਛਾਂ ਤੱਕ ਹਵਾਨਾ ਚੰਗਾ ਆਊਗਾ, ਉਸ ਤਰ੍ਹਾਂ ਵੀ ਠੰਡੀ ਧੀਰੀ ਆ।
ਆ ਵੇਲੋ ਸਾਰਾ ਬਹਾਨਾ ਭਰਨਾ ਹੀ ਨੇ।
ਤੇ ਹੁਣ ਆ ਮੱਝ ਬੱਚੇ ਵਾਲੀ ਜੇ?
ਇਹ ਬੱਚੇ ਵਾਲੀ ਹੈ, ਇਹਦਾ ਆ ਇਹਨੂੰ ਸੂਈ ਨੂੰ ਕੋਈ ਪੰਦਰਾਂ ਸੋਲਾਂ ਦਿਨ ਹੋ ਗਏ।
ਕਿਹੜਾ ਜੇ ਇਹਦਾ ਬੱਚਾ? ਆਹ ਬੱਚਾ ਜੇ ਆਪਣੀ ਸਮਝਣਾ ਕੋਈ ਲਾ ਲੇ ਕਿੰਨੇ ਦਿਨਾਂ ਦਾ ਵਾ, ਤੁਹਾਡੇ ਸਾਹਮਣੇ ਹੀ ਆ। ਕਿੰਨਾ ਜੇ ਇਹਦੇ ਕੋਲ ਦੁੱਧ ਤਿਆਰ ਪੂਰਾ?
ਇਹ ਤਾਂ ਦੁੱਧ ਵਿੱਚ ਹੋਊਗਾ ਨੌ ਕਿਲੋ, ਦਸ ਕਿਲੋ ਹੋਊਗਾ, ਆਪਾਂ ਨੌ ਕਿਲੋ ਗਰੰਟੀ ਦਈਏ।
ਤੋਰੋ ਫਿਰ ਇਹਨੂੰ ਵੀ।
ਬਤਾ
ਬਾਕੀ ਥੱਲਿਓਂ ਚੰਗੀ ਬਣੀ ਹੈ ਵੀ।
ਹੈ ਵੀ ਦੂਜਾ ਸੂਆ ਝੋਟੀ ਜੇ, ਪਲੀ ਪੁਲੀ ਵੇਲੋ ਖੱਡੀ ਜੇ, ਸਿੰਘ ਢਾਲੀ ਜੇ, ਸਿੰਘ ਢਾਲਾ ਜੇ।
ਸਿੰਘ ਇਹਦੇ ਕੋਲ ਚੰਗੀ ਤਰ੍ਹਾਂ ਵੇਖ ਲਿਆ, ਇੱਕ ਸਿੰਘ ਠਾਹ ਨੂੰ ਆ ਤੇ ਇੱਕ ਤਾਂਹ ਨੂੰ ਆ।
ਹਾਂ, ਢਾਲਾ ਜੇ।
ਬਾਕੀ ਆਹ ਪਿੱਠ ਪੁੜੇ ਤੋਂ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਸਕਦੇ ਜੀ, ਆਹ ਦੇਖ ਸਕਦੇ।
ਚੋਣ ਭਾਜੀ ਇੱਕ ਨੰਬਰ ਦੀ ਲੱਗੀ ਚਵਾਈ, ਕੋਈ ਭੂਰ ਦੀ ਛੱਟਾ ਨਹੀਂ, ਕੋਈ ਥਣ ਘੱਟ ਵੱਧ ਨਹੀਂ।
ਤੇ ਇਹਦਾ ਫਿਰ ਮੁੱਲ
ਇਹ ਭਾਈ ਦੇ ਦਾਂਗੇ ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ ਦੀ, ਵਿੱਚੋਂ ਕਰਨਾ ਕਮਾਨ ਤਨ।
ਹਾਂ, ਬਾਹਠ ਹਜ਼ਾਰ ਦੀ ਭਾਈ ਦਵਾਂਗੇ। ਹਾਂ ਨਾ ਜੀ ਦੀ।
ਅੱਛਾ, ਬਾਹਠ ਹਜ਼ਾਰ ਦੀ ਦੇ ਦੇਣੀ ਹੈ।
ਹਾਂ ਹਾਂਜੀ, ਪਰ ਮੱਝ ਪੂਰੀ ਵਧੀਆ ਮੱਝ, ਟੌਪ ਦੀ ਮੱਝ ਏ।
ਠੀਕ ਹੈ ਜੀ। ਆਹ ਦੇਖ ਸਕਦੇ ਥੱਲੇ ਮੈਂ, ਬਾਕੀ ਪਿੱਠ ਪੁੜੇ ਦੇ ਵੀ ਚੰਗੀ ਆ। ਤੇ ਹੁਣ ਆ ਜਿਹੜੀਆਂ ਦੋ ਮੱਝਾਂ ਆ ਗਈਆਂ ਅੰਦਰ।
ਇਹ ਨੀਲੀ ਏ।
ਠੀਕ ਆ।
ਹਾਂ, ਇਹ ਕੋ ਦੁੱਧ ਹੋਊਗਾ ਛੇ ਕਿਲੋ ਬੱਚੇ ਦੇ ਬਿਨਾਂ ਹੀ।
ਇਹਦੇ ਕੋਲ ਦੁੱਧ ਕਿੰਨਾ ਜੀ? ਇਹ ਬੱਚੇ ਤੋਂ ਬਿਨਾਂ ਹੀ ਆ?
ਇਹ ਚੈੱਕ ਕੱਲ ਮੈਂ ਮੱਝ ਆ ਕਰਾਈ ਚੈੱਕ, ਇਹਦੇ ਨਾਲ ਹੀ ਇਹ ਵੀ ਕਰਾਈ ਏ।
ਅੱਛਾ, ਠੀਕ ਆ।
ਚਾਲੀ ਦਿਨਾਂ ਤੋਂ ਥੋੜੇ ਕੁ ਦਿਨ ਘੱਟ ਆ, ਪੈਂਤੀ ਛੱਤੀ ਦਿਨ ਹੋ ਗਏ ਆ, ਪਰ ਸ਼ੱਕ ਜਿਹੀ ਹੈਗੀ ਜੇ, ਟੀਕਾ ਠੰਡਾ ਮਲਵਾਤਾ, ਗਰੰਟੀ ਨਹੀਂ ਮੈਂ ਕੋਈ ਦਿੰਦਾ ਇਹਦੀ।
ਅੱਛਾ, ਠੀਕ ਆ। ਚੈੱਕ ਪਾਸ ਨਹੀਂ ਆ ਪੂਰੀ, ਪਰ ਇਹ ਆ ਵੀ ਚਲੋ ਟੀਕਾ ਕਹਿੰਦੇ ਕਿ ਭਰਾਇਆ ਇਹ।
ਆਹੋ, ਦੁੱਧ ਛੇ ਕਿਲੋ ਜੀ,
ਸੂਆ ਕਿੰਨਵਾ ਜੀ ਇਹਦਾ?
ਪਹਿਲਾ ਹੀ ਸੂਆ।
ਸੂਆ ਪਹਿਲਾ ਹੀ ਆ ਜਿਹੜਾ ਇਹਦਾ।
ਹਾਂ, ਸਿੰਗ ਚਿੱਟੇ ਜੇ।
ਬਾਕੀ ਇਹ ਆ ਵੀ ਗਾਂ ਝੋਟੀ ਸਾਂਭਣ ਵਾਲੀ ਆ, ਗਾਂ ਝੋਟੀ ਚੰਗੀ ਤਿਆਰ ਹੋ ਗਈ। ਇਹਨੇ ਤੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਪੇਟ।
ਚੰਗੀ ਭਾਈ ਤੇਰਾਂ ਚੌਦਾਂ ਕਿਲੋ ਚਵਾਇਆ ਨੇ।
ਤੇ ਇਹਦਾ ਫਿਰ ਮੁੱਲ
ਇਹ ਦੇ ਦਾਂਗੇ ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ, ਬਾਕੀ ਛੋਟ ਛਾੜ ਮੌਕੇ ਤੇ ਹੋ ਜੂਗੀ।
ਹਾਂ, ਚੋ ਚੋਣ ਇੱਕ ਨੰਬਰ ਦੀ ਆ, ਕੋਈ ਭੂਰ ਛੱਟਾ ਵੀ ਆਪਣੀ ਗਰੰਟੀ ਉਹਦੀ।
ਠੀਕ ਹੈ ਜੀ।
ਹਾਂਜੀ, ਆਹ ਸੱਤਾਂ ਮਹੀਨੇ ਗੱਭਣ ਜੇ,
ਇੱਕ ਵਾਰੀ ਥਣ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤਾਂ, ਆਹ ਦੇਖ ਸਕਦੇ ਜੀ।
ਥਣ ਚਿੱਟੇ ਹੀ ਦੋ। ਇਹ ਸੱਤਾਂ ਮਹੀਨੇ ਗੱਭਣ ਜੇ।
ਅੱਛਾ, ਇਹ ਸੱਤਾਂ ਮਹੀਨਿਆਂ ਦੀ ਗੱਭਣ।
ਇਹ ਵੀ ਮੱਝ ਪੰਦਰਾਂ ਸੋਲਾਂ ਕਿਲੋ ਵਾਲੀ ਜੇ।
ਠੀਕ ਆ।
ਹਾਂਜੀ,
ਤੋਰ ਦੋ ਫਿਰ ਇਹਨਾਂ ਵੀ। ਇਹ ਹੁਣ ਦੁੱਧ ਨਹੀਂ ਦਿੰਦੀ?
ਦੁੱਧ ਨਹੀਂ ਦਿੰਦੀ ਭਾਈ, ਦੋ ਢਾਈ ਤਿੰਨ ਮਹੀਨੇ ਸੂਝ ਰਹਿ ਗਏ ਜੀ। ਵੇਲੋ ਵੱਡੀ ਪੂਰੀ ਪਲੀ ਜੁੜੀ ਜੇ।
ਇਹ ਵੀ ਚੰਗੇ ਕੱਦ ਕਾਠ ਵਾਲੀ ਆ, ਪਲੀ ਆ ਮੱਝ ਇਹ ਵੀ। ਆ ਵੀ ਲੰਡੀ ਆ ਤੇ ਆ ਵੀ ਲੰਡੀ ਆ। ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਸੌਦਾ ਕਰੇ ਆਪਣਾ ਵੇਚਿਆ ਕੇ।
ਉਹ ਦੁੱਧ ਦਿੰਦੀ ਜੇ, ਦੁੱਧ ਨਹੀਂ ਦਿੰਦੀ।
ਇਹ ਵੀ ਸੱਤਾਂ ਦੇ ਲਾਗੇ ਗੱਭਣ ਆ, ਉਹ ਵੀ ਸੱਤਾਂ ਦੇ ਲਾਗੇ ਗੱਭਣ ਆ। ਤੇ ਕੱਦ ਕਾਠ ਪਿੱਠ ਪੁੜੇ ਦੀਆਂ ਦੋਵੇਂ ਲਗਭਗ ਇੱਕੋ ਜਿਹੀਆਂ ਹੀ ਆ। ਤੇ ਆ ਇਹਦਾ ਥਣ ਹਵਾਨਾ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ।
ਇਹਦੀ ਭਾਈ ਦਸ ਹਜ਼ਾਰ ਰੁਪਏ ਸਾਈ ਆਈ ਆ।
ਅੱਛਾ।
ਪਰ ਹੁਣ ਬੰਦਾ ਵੀਰਾਂ ਦਾ ਮੇਰੇ ਕੋਲ ਪੈਸੇ ਨਹੀਂ ਬਣਦੇ, ਮੈਨੂੰ ਤੁਹਾਨੂੰ ਸਲਾਹ ਕੀਤੀ ਆ, ਮੇਰਾ ਤਾਂ ਮੱਝ ਦੁੱਧ ਵਾਲੀ ਦੇਈਏ। ਤੇ ਮੈਂ ਕਿਹਾ ਵੀਰ ਜੀ ਆਪਾਂ ਸਾਈ ਕੱਲ੍ਹ ਦੀ ਪਾਈ, ਮੈਨੂੰ ਇੰਨੇ ਫੋਨ ਇਹ ਮੱਝ ਦੇ ਆਏ ਕੋਈ ਹਿਸਾਬ ਨਹੀਂ ਆ।
ਅੱਛਾ, ਪਰਸੋਂ ਕੱਲ ਪਾਈ ਸੀ ਨਾ ਸੱਚ।
ਕੱਲ ਪਾਈ ਤੇ ਹੁਣ ਵੀਰਾਂ ਦਾ ਜਿਹਨੇ ਇਹਨੇ ਮੱਝ ਲਈ ਨਾ, ਹੁਣ ਦਾ ਘਰ ਦੇ ਨੇ ਦੁੱਧ ਵਾਲੀ ਦਈਏ ਸੂਈ, ਤੇ ਮੈਂ ਕਿਹਾ ਆਪਾਂ ਕੱਲ੍ਹ ਦੀ ਦਸ ਹਜ਼ਾਰ ਸਾਈ ਪਾਈ ਆ, ਹੁਣ ਆਪਾਂ ਦੁੱਧ ਵਾਲੀ ਕਹਿਣੇ ਆ।
ਠੀਕ। ਅੱਛਾ। ਅੱਛਾ। ਹਾਂਜੀ।
ਤੇ ਕੋਈ ਨਹੀਂ ਸਾਈ ਆਈ, ਫਿਰ ਉਹਨਾਂ ਜੋ ਹੋਊ ਫਿਰ ਉਹਨਾਂ ਕਰਾਂਗੇ, ਫਿਰ ਆਪਾਂ ਕੋਈ ਨਹੀਂ ਵੇਚ ਦਿੰਦੇ।
ਅੱਛਾ।
ਹੁਣ
ਅੱਛਾ, ਨਹੀਂ ਹੁਣ ਵੇਚਣੀ ਕਿ ਜਾਂ ਅਜੇ ਤੱਕ?
ਵੇਚਣੀ ਆ ਜੇ ਖੜਨੀ ਉਹਨਾਂ ਨੂੰ ਕਹਾਂ ਖੜੋ ਆਪਣੀ ਮੱਝ, ਦਸ ਹਜ਼ਾਰ ਸਾਈ ਆਈ ਆ।
ਅੱਛਾ।
ਆਹੋ,
ਤੇ ਜੇ ਨਹੀਂ ਤੇ ਫਿਰ ਵੇਚ ਦੇਣੀ ਆ।
ਆ ਫਿਰ ਵੇਚ ਦੇਣੀ।
ਕੀ ਮੁੱਲ ਫਿਰ ਇਹਦਾ?
ਇਹ ਦੇ ਦਾਂਗੇ ਚੁਰੰਜਾ ਦੀ, ਤਰਵੰਜਾ ਹਜ਼ਾਰ ਦੀ ਭਾਈ, ਹਾਂ ਨਾ ਦੇਵਾਂਗੇ।
ਤਰਵੰਜਾ ਹਜ਼ਾਰ ਦੀ। ਬਾਕੀ ਚਲੋ ਮੌਕੇ ਤੇ।
ਹਾਂ, ਤੇ ਸਾਰੀ ਗਰਮੀਆਂ ਡੱਕੇ ਲਾਈ ਉਹ ਦੁੱਧ ਵਾਲੇ ਵੀ।
ਠੀਕ ਹੈ, ਤੇ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ?
ਹਾਂਜੀ, ਛੋਟ ਛਾਟ ਹੋ ਜੂਗੀ।
ਕਿੰਨਾ ਦੁੱਧ ਚਵਾ ਜੂਗੀ ਇਹ?
ਦੁੱਧ ਭਾਈ ਚੌਦਾਂ ਪੰਦਰਾਂ ਕਿਲੋ ਇਹਨੇ ਵੀ ਚਵਾਇਆ ਜੇ। ਥਾਂ ਭਾਂਡੇ ਥੱਲੇ ਥੱਲੇ ਪਲੀ ਪੁਲੀ ਉਹ ਖੇਡੀ ਆ ਹਾਂ, ਵੱਡੀ ਮੱਝ ਆ।
ਠੀਕ ਹੈ, ਭਾਰੇ ਪੱਲੇ ਦੀ ਆ ਉਤਨਾ ਇਹ ਵੀ। ਠੀਕ ਹੈ, ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮਾਨ ਤਾਨ ਮੌਕੇ ਤੇ ਹੋ ਜਾਊਗਾ।
ਹਾਂ ਹਾਂ,
ਕੋਈ ਵੀਰ ਫੋਨ ਜ਼ਰੂਰ ਲਾਵੇ ਇੱਕ ਵਾਰੀ। ਤੇ ਬਾਕੀ ਜੋ ਵੀ ਆ ਸਾਰਾ ਕੁਛ
ਮਾਤਾ ਦਾ ਦੋਨਾਂ ਦਸ ਹਜ਼ਾਰ ਚੁੱਕ ਲਾਵਾਂਗੇ ਜੋ ਕਰਾਉਣਾ ਵਾ।
ਤੇ ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਤੇ ਆਪਣੀ ਸਮਝਣਾ, ਆਪਣੀ ਚਵਾਈ ਕਰਕੇ, ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੇ।
ਪੰਜਾਂ ਦਾ ਤਾਂ ਮੇਰੀ ਫੁੱਲ ਗਰੰਟੀ ਜੇ ਚੱਕ ਪਾ ਦੀ।
ਪੰਜਾਂ ਦਿਨਾਂ ਤੱਕ ਚੈੱਕ ਪਾਸ ਦੀ ਕਹਿੰਦੇ ਕਿ ਗਰੰਟੀ ਹੋਊਗੀ, ਬਾਅਦ ਚ ਜ਼ਿੰਮੇਵਾਰੀ ਤੁਹਾਡੀ ਆ।